ਹਰ ਹਰ ਮਹਾਦੇਵ, ਬਾਬਾ ਮਣੀ ਮਹੇਸ਼, ਬਾਬਾ ਮਣੀ ਮਹੇਸ਼, ਬਾਬਾ ਵੀਰ ਬਜਰੰਗੇ। ਬੰਮ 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 ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ।
ਸਰ, ਅੱਜ ਸ਼ਿਵ ਲੰਗ ਅਹ ਸ਼ਿਵ ਸਾਈਂ ਲੰਗਰ ਕਮੇਟੀ ਵੱਲੋਂ ਜਿਹੜੀ ਹੈ ਗੁਰਦਾਸਪੁਰ ਵਿਖੇ ਮੀਟਿੰਗ ਰੱਖੀ ਗਈ ਹੈ। ਇਸ ਵਿੱਚ ਬਹੁਤ ਸਾਰੇ ਜਿਹੜੇ ਸ਼ਿਵ ਭਗਤ ਪੁੱਜੇ ਨੇ ਤੇ ਇਸ ਮੀਟਿੰਗ ਦਾ ਬੇ- ਮੁੱਖ ਮੰਤਵ ਕੀ ਹੈਗਾ?
ਸਰ, ਪਹਿਲਾਂ ਜਿਹੜਾ ਪਿਛਲੇ ਸਾਲ ਦਾ ਬਜਟ ਸੀ, ਉਹ ਪੇਸ਼ ਕੀਤਾ ਗਿਆ ਤੇ ਜਿਹੜੀਆਂ ਪਿਛਲੇ ਸਾਲ ਕੋਈ ਹ- ਆਪਣੇ ਕੋਈ ਸਮੱਸਿਆਵਾਂ ਆਈਆਂ ਸੀ ਜਾਂ ਕੋਈ ਗੱਲਬਾਤ ਸੀ, ਉਹਦੇ ਵਿੱਚ ਉਹਦੇ ਬਾਰੇ ਕੀਤਾ ਗਿਆ, ਵਿਚਾਰ ਕੀਤਾ ਗਿਆ। ਅੱਗੋਂ ਲੰਗਰ ਕਦੋਂ ਸ਼ੁਰੂ ਕਰਨਾ ਵਾ, ਉਹਦੀ ਡੇਟ ਫਿਕਸ ਕੀਤੀ ਗਈ। ਅੱਗੋਂ ਅਸੀਂ ਕਲੈਕਸ਼ਨ ਕਿਵੇਂ ਕਰਨੀ ਹੈ, ਮੈਂਬਰਸ਼ਿਪ ਕਿਵੇਂ ਕਰਨੀ ਹੈ। ਇਹ ਤੋਂ ਇਲਾਵਾ ਇੱਕ ਹੋਰ ਅਸੀਂ ਉਪਰਾਲਾ ਕੀਤਾ ਵਾ, ਤੁਹਾਡੇ ਭਗਤਾਂ ਨੇ ਪੱਚੀ ਪੱਚੀ ਹਜ਼ਾਰ ਰੁਪਈਆ ਪਰ ਹੈੱਡ ਦੇਣ ਵਾਸਤੇ ਉੱਥੇ ਇਮਾਰਤ ਇੱਕ ਦੀ ਅ, ਜਿਹੜੀ ਹੈ ਉਹ ਸਾਡੇ ਕੋਲ ਕਿਰਾਏ 'ਤੇ ਆ, ਉਹਦੀ ਉਸਾਰੀ ਲੰਗਰ ਦੀ ਹੋਰ ਕੀਤੀ ਜਾਏਗੀ, ਜਿਹਦੇ ਵਿੱਚ ਕੋਈ ਪੰਜ ਸੱਤ ਲੱਖ ਰੁਪਈਆ ਇਕੱਠਾ ਹੋ ਜਾਣਾ। ਉਹ ਵੀ ਅਸੀਂ ਵਿਚਾਰ ਕੀਤਾ, ਉਹਨਾਂ ਦੇ ਨੰਬਰ ਨੋਟ ਕੀਤੇ ਤੇ ਉਹਨਾਂ ਨੇ ਆਪ ਸਹਿਮਤੀ ਦਿੱਤੀ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਵੱਧ ਤੋਂ ਵੱਧ ਭੋਲੇਨਾਥ ਦੇ ਚਰਨਾਂ 'ਚ ਸੇਵਾ ਕਰਾਂਗੇ ਤੇ ਸਾਰੇ ਹੀ ਵੱਧ ਤੋਂ ਵੱਧ ਜਾਵਾਂਗੇ। ਹੁਣ ਮੇਰੀ ਅੱਗੋਂ ਕੋਈ ਸ਼ੋਕ ਪ੍ਰਧਾਨ ਜੀ ਬਾਰੇ ਕੋਈ ਦੱਸਣਗੇ, ਇਹ ਕਰਦੇ ਨੇ।
ਜੀ ਪ੍ਰਧਾਨ ਜੀ, ਅੱਜ ਇਸ ਜਿਹੜੀ ਮੀਟਿੰਗ ਰੱਖੀ ਗਈ ਹੈ, ਇਹਦਾ ਮੰਤਵ ਕੀ ਹੈ, ਇਹਦੇ ਬਾਰੇ ਦੱਸ ਦਿਓ।
ਇਹਦਾ ਮੰਤਵ ਇਹ ਹੈ ਜੀ, ਜਿਹੜੇ ਪਿਛਲੇ ਸਾਲ ਦਾ ਜਿਹੜਾ ਆਪਾਂ ਅ, ਜੋ ਖਰਚੇ ਹੋਏ ਸੀਗੇ, ਉਹ ਆਪਾਂ ਜਿਹੜੇ ਸਾਰਿਆਂ ਨੇ ਦੱਸਿਆ ਗਿਆ ਵੀ ਕਿੰਨਾ ਬਜਟ ਸੀਗਾ ਪਿਛਲੇ ਸਾਲ, ਜਿਹੜਾ ਇਸ ਸਾਲ ਦਾ ਬਜਟ ਜਿਹੜਾ ਉਹ ਕਿੰਨਾ ਵਾ। ਉੱਥੇ ਅਸੀਂ ਜਿਹੜੀ ਆ ਬਿਲਡਿੰਗ ਇੱਕ ਲੰਗਰ ਵਾਸਤੇ, ਉਸਾਰੀ ਵਾਸਤੇ ਅ, ਤਿਆਰ ਕਰ ਰਹੇ ਹਾਂ। ਉਹਦਾ ਜਿਹੜਾ ਖਰਚਾ ਵਾ ਅੱਠ ਦਸ ਲੱਖ ਰੁਪਈਆ ਹੋਰ ਹੈਗਾ ਵਾ। ਅਤੇ ਅਸੀਂ ਸਾਰੇ ਭਗਤਾਂ ਨੂੰ ਅਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਭੋਲੇ ਸ਼ੰਕਰ ਦਾ ਉੱਥੇ ਜਿਹੜਾ ਜਗ੍ਹਾ ਲੰਗਰ ਦਾ ਅ, ਵੱਡੇ ਕਰਨ ਵਾਸਤੇ, ਵਿਸਤਾਰ ਕਰਨ ਵਾਸਤੇ ਫੰਡ ਇਕੱਠੇ ਕਰ ਰਹੇ ਹਾਂ। ਜੇ ਭਗਤਾਂ ਨੇ ਕੋਈ ਦਾਨ ਦਕਸ਼ਨਾ ਦੇਣੀ ਆ ਤਾਂ ਜਿਹੜੇ ਮੈਂਬਰ ਆ ਸ਼ਿਵ ਸਾਈਂ ਲੰਗਰ ਕਮੇਟੀ ਨਾਲ ਵੱਧ ਤੋਂ ਵੱਧ ਸਾਡੇ ਨਾਲ ਜੁੜਨ, ਸਾਡਾ ਸਹਿਯੋਗ ਕਰਨ, ਕਿਉਂਕਿ ਜਿਹੜਾ ਸਾਡੇ ਸ਼ਹਿਰ ਵਾਸੀਆਂ ਦਾ ਨੂੰ ਹਮੇਸ਼ਾ ਸਹਿਯੋਗ ਰਿਹਾ, ਇਸ ਵਾਰੀ ਵੀ ਰਹਿਣਾ ਵਾ, ਹਰ ਵਾਰੀ ਰਹਿੰਦਾ ਵਾ। ਸਾਡੇ ਗੁਰਦਾਸਪੁਰ ਦੇ ਜਿਹੜੇ ਸ਼ਿਵ ਭਗਤ ਆ ਜਾਂ ਸ਼ਿਵ ਸ਼ਹਿਰ ਦੇ ਵਾਸੀ ਆ, ਉਹ ਸਾਨੂੰ ਸਹਿਯੋਗ ਕਰਦੇ ਆ, ਤਾਂ ਹੀ ਆਪਾਂ ਜਿਹੜਾ ਵਾ ਇੱਥੋਂ ਤੱਕ ਜਿਹੜਾ ਵਾ ਲੰਗਰ ਤੱਕ ਇੰਨੀ ਵਧੀਆ ਜਿਹੜਾ ਵਾ ਲੰਗਰ ਦੇ ਪਾਉਂਦੇ ਹਾਂ। ਅਸੀਂ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਵੱਧ ਤੋਂ ਵੱਧ ਸਾਡੇ ਕੋਲ ਆਉਣ। ਜਿਸ ਤਰ੍ਹਾਂ ਪਹਿਲਾਂ ਭੰਡਾਰੇ ਲੱਗਦਾ ਸੀ, ਉਸ ਤਰ੍ਹਾਂ ਹੀ ਹੈ। ਜਿਹੜਾ ਉੱਨੀਵਾਂ ਭੰਡਾਰਾ ਵਾ, ਉਹ ਸਾਡਾ ਸੰਪੂਰਨ ਕਰਾਉਣ ਵਿੱਚ ਸਹਿਯੋਗ ਕਰਨ।
ਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਰੱਖੀ ਗਈ ਹੈ, ਇਹਦੇ ਬਾਰੇ ਦੱਸਿਓ।
ਸਭ ਤੋਂ ਪਹਿਲਾਂ ਜੀ ਤੁਹਾਡਾ ਧੰਨਵਾਦ ਹੈ ਜੀ। ਜਿਹੜੀ ਅੱਜ ਦੀ ਮੀਟਿੰਗ ਹੈ ਜਿਹੜੀ ਆ ਸ਼ਿਵ ਸਾਈ ਲੰਗਰ ਕਮੇਟੀ ਵੱਲੋਂ ਕੀਤੀ ਗਈ ਹੈ, ਇਹ ਸਾਡਾ ਜੀ ਉੱਨੀਵਾਂ ਭੰਡਾਰਾ ਵਾ ਔਰ ਹਰ ਸਾਲ ਹੀ ਬੜੇ ਉਤਸ਼ਾਹ ਨਾਲ ਇਹ ਜਿਹੜਾ ਇਹ ਭੰਡਾਰਾ ਇੱਥੇ ਉਹ ਆਪਣੇ ਲੈ ਕੇ ਜਾਇਆ ਜਾਂਦਾ ਉੱਥੇ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਵਾ ਭਗਤਾਂ ਨੂੰ ਵੀ ਉੱਥੇ ਜ਼ਰੂਰ ਆਉਣ ਔਰ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰਨ। ਸਾਡੇ ਉੱਥੇ ਬੱਸ ਸਟੈਂਡ ਦੇ ਬਿਲਕੁਲ ਹਰਸਰ ਲਾਗੇ ਲੰਗਰ ਲੱਗਦਾ। ਉੱਥੇ ਮੈਡੀਕਲ ਸਹੂਲਤ, ਰਹਿਣ, ਖਾਣ ਪੀਣ, ਸੌਣ ਦਾ ਬਿਲਕੁਲ ਮੁਫਤ ਪ੍ਰਬੰਧ ਵਾ, ਕਿਉਂਕਿ ਉੱਥੇ ਜ਼ਿਆਦਾਤਰ ਜਿਹੜੀ ਪ੍ਰੋਬਲਮ ਆਉਂਦੀ ਆ ਭਗਤਾਂ ਨੂੰ ਰਹਿਣ ਦੀ ਹੁੰਦੀ ਉੱਥੇ, ਔਰ ਜਿਹੜੀ ਰਿਹਾਇਸ਼ ਬਿਲਕੁਲ ਫ੍ਰੀ ਆ ਜੀ। ਇਹ ਮਤਲਬ ਕਿ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਉੱਥੇ ਜ਼ਰੂਰ ਆਓ ਅਤੇ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ।